ਲੰਘੇ ਦਿਨੀ ਇੱਕ ਮਸਲਾ ਰਾਜਸਥਾਨ ਦੇ ਵਿੱਚ ਉੱਭਰਦਾ ਨਜ਼ਰ ਆਇਆ, ਜਿੱਥੇ ਇੱਕ ਅੰਮ੍ਰਿਤਧਾਰੀ ਲੜਕੀ ਜੁਡੀਸ਼ਰੀ ਦਾ ਐਗਜ਼ਾਮ ਦੇਣ ਪਹੁੰਚਦੀ ਹੈ ਰਾਜਸਥਾਨ ਦੇ ਜੈਪੁਰ। ਦਰਅਸਲ ਰਾਜਸਥਾਨ ਹਾਈ ਕੋਰਟ ਦਾ ਐਗਜ਼ਾਮ ਜੋ ਭਰਨ ਵਾਸਤੇ ਤਰਨਤਾਰਨ ਦੀ ਗੁਰਪ੍ਰੀਤ ਕੌਰ ਨਾਮ ਦੀ ਇਹ ਕੁੜੀ ਆਉਂਦੀ ਹੈ, ਅੰਮ੍ਰਿਤਧਾਰੀ ਕੁੜੀ ਹੁੰਦੀ ਹੈ, ਪਰ ਇਸ ਨੂੰ ਬਾਹਰ ਰੋਕ ਲਿਆ ਜਾਂਦਾ ਹੈ, ਬਾਹਰ ਹੀ ਰੋਕ ਲਿਆ ਜਾਂਦਾ ਔਰ ਅੰਦਰ ਜਾਣ ਤੋਂ ਮਨਾਹੀ ਕਰ ਦਿੱਤੀ ਜਾਂਦੀ ਹੈ, ਇਸ ਕਾਰਨ ਕਿ ਇਸ ਨੇ ਕਕਾਰ ਪਹਿਨੇ ਹੋਏ ਸਨ, ਬਾਹਾਂ ਦੇ ਵਿੱਚ ਕੜਾ ਪਹਿਨਿਆ ਹੋਇਆ ਸੀ ਔਰ ਆਪਣੇ ਬਾਕੀ ਕਕਾਰ ਜਿਹੜੇ ਧਾਰਨ ਕੀਤੇ ਹੋਏ ਸਨ। ਇਸ ਵਾਸਤੇ ਗੁਰਪ੍ਰੀਤ ਕੌਰ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਹਾਲਾਂਕਿ ਉਹ ਵਾਰ-ਵਾਰ ਅਪੀਲ ਕਰਦੀ ਰਹੀ, ਇੱਥੋਂ ਤੱਕ ਵੀ ਕਹਿੰਦੀ ਰਹੀ ਕਿ ਉਸ ਨੂੰ ਦੱਸ ਦਿੱਤਾ ਜਾਵੇ ਕਿ ਕੀ ਪ੍ਰੋਟੋਕਾਲ ਹੈ, ਕੀ ਮਿਆਰ ਹੈਗੇ ਨੇ, ਕਿਸ ਤਰ੍ਹਾਂ ਉਹ ਅੰਦਰ ਜਾ ਸਕਦੀ ਹੈ, ਕਕਾਰਾਂ ਨੂੰ ਕਿਸ ਤਰ੍ਹਾਂ ਪਹਿਨਿਆ ਜਾਣਾ ਚਾਹੀਦਾ ਹੈ ਪ੍ਰੋਟੋਕਾਲ ਦੇ ਤਹਿਤ। ਇਸ ਤਰ੍ਹਾਂ ਦੇ ਮਾਮਲੇ ਹਰਿਆਣੇ ਵਿੱਚ ਵੀ ਦੇਖਣ ਨੂੰ ਮਿਲ ਚੁੱਕੇ ਨੇ ਔਰ ਲੰਘੇ ਸਾਲ ਰਾਜਸਥਾਨ ਦੇ ਵਿੱਚ ਵੀ ਵੇਖਣ ਨੂੰ ਮਿਲੇ ਸਨ। ਹੁਣ ਇਸ ਮਸਲੇ ਦੇ ਉੱਤੇ ਇਤਰਾਜ਼ ਚੁੱਕਿਆ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ। ਲੰਘੇ ਦਿਨੀ ਇਹ ਮਸਲਾ ਕਾਫੀ ਭਖਿਆ ਔਰ ਹੁਣ ਇਸ ਉੱਤੇ ਨੋਟਿਸ ਲਿਆ ਗਿਆ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਔਰ ਸਿੱਧੇ ਤੌਰ ਦੇ ਉੱਤੇ ਉਹ ਆਪਣਾ ਹੁਕਮ ਜਾਰੀ ਕਰਦੇ ਸੁਣਾਈ ਦਿੱਤੇ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਅੱਜ ਤੱਕ ਜਦੋਂ ਭਾਰਤ ਦੇ ਸੰਵਿਧਾਨ ਦੇ ਵੱਲੋਂ ਇਹ ਅਨੁਮਤੀ ਹੈਗੀ ਹੈ ਕਿ ਸਿੱਖ ਆਪਣੇ ਕਕਾਰ ਪਹਿਨ ਸਕਦਾ ਆ, ਉਹ ਆਪਣੇ ਕਕਾਰ ਪਹਿਨ ਕੇ ਫਲਾਈਟ ਵਿੱਚ ਸਫ਼ਰ ਕਰ ਸਕਦਾ ਹੈ, ਪਰ ਇਸ ਦੇ ਬਾਵਜੂਦ ਵੀ ਸਿੰਘਾਂ ਨੂੰ ਫਲਾਈਟਸ ਤੇ ਰੋਕ ਲਿਆ ਜਾਂਦਾ ਹੈ, ਸਿੰਘਾਂ ਨੂੰ ਐਗਜ਼ਾਮ ਸੈਂਟਰਸ ਦੇ ਬਾਹਰ ਰੋਕ ਲਿਆ ਜਾਂਦਾ ਹੈ। ਇੱਥੇ ਆ ਕੇ ਹੈਰਾਨੀ ਹੁੰਦੀ ਹੈ ਕਿ ਆਖਿਰ ਜੇ ਸੰਵਿਧਾਨ ਅਲਾਓ ਕਰਦਾ ਆ ਤੇ ਫਿਰ ਕਿਉਂ ਵਾਰ-ਵਾਰ ਸਿੰਘਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਸਿੱਖ ਪਰਿਵਾਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਇਸੇ ਚੀਜ਼ ਵਾਸਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਆਵਾਜ਼ ਚੁੱਕਦੇ ਨਜ਼ਰ ਆਏ ਨੇ। ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਹੁਕਮਨਾਮਾ ਜਾਰੀ ਕੀਤਾ ਹੈ। ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਰਾਜਸਥਾਨ ਹਾਈ ਕੋਰਟ ਦੀ ਜੱਜ ਪ੍ਰੀਖਿਆ ਵਿੱਚ ਅੰਮ੍ਰਿਤਧਾਰੀ ਉਮੀਦਵਾਰਾਂ ਨੂੰ ਦਾਖਲਾ ਦੇਣ ਤੋਂ ਇਨਕਾਰ ਕਰਨ ਵਾਲੇ ਮਾਮਲੇ ਉੱਤੇ ਆਵਾਜ਼ ਚੁੱਕਦਿਆਂ ਇਸ ਨੂੰ ਸੰਵਿਧਾਨ ਦੀ ਵੱਡੀ ਉਲੰਘਣਾ ਅਤੇ ਸਿੱਖ ਵਿਰੋਧੀ ਵਤੀਰਾ ਦੱਸਿਆ ਅਤੇ ਹੁਕਮ ਕੀਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਾਂਝਾ ਵਫਦ ਬਣਾਉਣਾ ਚਾਹੀਦਾ ਹੈ ਅਤੇ ਸਥਾਈ ਹੱਲ ਵਾਸਤੇ ਭਾਰਤ ਸਰਕਾਰ ਅਤੇ ਰਾਜਸਥਾਨ ਸਰਕਾਰ ਕੋਲ ਮਾਮਲਾ ਉਠਾਉਣਾ ਚਾਹੀਦਾ ਹੈ। ਹੁਣ ਵੇਖਣ ਦੀ ਗੱਲ ਹੈ ਕਿ ਕੀ ਇਸ ਤਰ੍ਹਾਂ ਕੀਤਾ ਜਾਵੇਗਾ, ਕਿ ਅਕਾਲੀ ਦਲ ਔਰ ਐਸਜੀਪੀਸੀ ਵੱਲੋਂ ਕੋਈ ਸਾਂਝਾ ਵਫਦ ਬਣਾਇਆ ਜਾਂਦਾ ਹੈ ਜੋ ਇਸ ਮਸਲੇ ਸੰਬੰਧੀ ਆਵਾਜ਼ ਚੁੱਕੇ। ਹਾਲਾਂਕਿ ਜੋ ਚਾਹੀਦਾ ਆ ਉਹ ਇਹ ਹੈ ਕਿ ਪੰਜਾਬ ਦੀਆਂ ਜਿੰਨੀਆਂ ਜਾਂ ਪੰਜਾਬ ਦੇ ਬਾਹਰ ਦੀਆਂ ਜਿੰਨੀਆਂ ਪਾਰਟੀਆਂ ਨੇ, ਪੋਲੀਟੀਕਲ ਪਾਰਟੀਆਂ ਨੇ, ਜਿਨ੍ਹਾਂ ਦੇ ਵਿੱਚ ਸਿੱਖ ਲੀਡਰ ਹੈਗੇ ਨੇ, ਉਹ ਸਾਰੇ ਸਿੱਖ ਲੀਡਰ ਇਸ ਮਸਲੇ ਉੱਤੇ ਆਵਾਜ਼ ਚੁੱਕਣ ਔਰ ਇਸ ਮਸਲੇ ਦੇ ਉੱਤੇ ਰਾਜਸਥਾਨ ਸਰਕਾਰ ਔਰ ਕੇਂਦਰ ਸਰਕਾਰ ਦੇ ਕੋਲ ਪਹੁੰਚ ਕਰਨ ਤਾਂ ਕਿ ਇਸ ਮਸਲੇ ਦਾ ਕੋਈ ਹੱਲ ਕੀਤਾ ਜਾਵੇ, ਨਿਵਾਰਨ ਕੀਤਾ ਜਾਵੇ। ਨਹੀਂ ਤਾਂ ਇਹ ਹਰ ਸਾਲ ਇਸੇ ਤਰ੍ਹਾਂ ਹੁੰਦਾ ਰਹੇਗਾ, ਹਰ ਸਾਲ ਇਸੇ ਤਰ੍ਹਾਂ ਸਿੱਖ ਬੱਚਿਆਂ ਨੂੰ, ਅੰਮ੍ਰਿਤਧਾਰੀ ਬੱਚਿਆਂ ਨੂੰ ਪ੍ਰੀਖਿਆਵਾਂ ਦੇਣ ਤੋਂ ਰੋਕਿਆ ਜਾਵੇਗਾ, ਭਾਵੇਂ ਉਹ ਰਾਜਸਥਾਨ ਹੋਵੇ, ਭਾਵੇਂ ਉਹ ਹਰਿਆਣਾ ਹੋਵੇ, ਭਾਵੇਂ ਉਹ ਕੋਈ ਹੋਰ ਸੂਬਾ ਹੋਵੇ। ਹੁਣ ਵੇਖਣ ਵਾਲੀ ਗੱਲ ਹੈ ਕੀ ਕੁਝ ਕੀਤਾ ਜਾਂਦਾ ਇਸ ਉੱਤੇ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਐਲਾਨ ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ OneIndia Punjabi ਤੇ।
ਇਹ ਕੜਾ ਹੈ, ਕੜੇ ਦਾ ਸਾਈਜ਼ ਮੈਂ ਸਪੈਸ਼ਲੀ ਛੋਟਾ ਕਰਕੇ ਆਈ ਸੀਗੀ।
ਕਿੰਨਾ ਉਹ ਅਲਾਉ ਕਰ ਸਕਦੇ ਆ। They are not giving me instructions ਕਿ ਮੈਂ ਕਿਰਪਾਨ ਦਾ ਕਿੰਨਾ ਸਾਈਜ਼ ਵੀਅਰ ਕਰਕੇ ਜਾ ਸਕਦੀ ਹਾਂ। ਅਗਰ ਉਹ ਮੈਨੂੰ ਮੈਜ਼ਰਮੈਂਟ ਦੱਸ ਦੇਣ, ਅਗਰ ਉੱਥੇ ਕੁਝ ਇੰਸਟਰਕਸ਼ਨਸ ਹੈ ਕਿ ਛੋਟੀ ਕਰ ਸਕਦੀ ਹੈ, ਮੈਂ ਉਹ ਕਰਕੇ ਚਲੇ ਜਾਵਾਂਗੀ। They don't have those instruction, they have only single instruction ਕਿ ਨਹੀਂ ਜਾ ਸਕਦੀ।